ਇਹ ਟੂਟੀਆਂ, ਫਿਰ ਉਸ ਤੋਂ ਬਾਅਦ ਜਿਹੜਾ ਹੈ ਬਾਹਰ ਅੰਦਰ ਦੇ ਉੱਪਰ ਸਟੋਰ ਰੂਮ ਆ, ਉਹ 'ਚ ਚੋਰੀ ਹੋਈ ਹੈ। ਏਸੀ ਵੀ ਇਸ ਜਗ੍ਹਾ ਤੋਂ ਇਹਨਾਂ ਨੇ ਸਾਰਾ ਕੁਝ ਪਹਿਲਾਂ ਵੀ ਸਵਾਲ
ਤੇ ਉਹ
ਇਹ ਵੀ ਪੂਰਾ ਤੋੜ ਕੇ ਫਿਰ ਵੀ ਨਹੀਂ ਖੁੱਲਿਆ ਤਾਂ ਸਾਰਾ ਪੁੱਟ ਗਿਆ।
ਦਰਵਾਜ਼ਾ ਹੀ ਪੂਰਾ ਕੱਟਤਾ।
ਦਰਵਾਜ਼ਾ ਹੀ ਸਾਰਾ ਤੋੜ ਕੇ ਤੇ ਅੰਦਰ ਰਜਿਸਟ੍ਰੇਸ਼ਨ।
ਤੇ ਜਿਵੇਂ ਚੋਰੀਆਂ ਹੋ ਗਈਆਂ, ਕੁਝ ਮਰੀਜ਼ ਆ ਰਹੇ ਆ ਕਿ ਡਾਕਟਰ ਸਾਹਿਬ, ਸਾਡਾ ਬੀਪੀ ਚੈੱਕ ਕਰ ਦਿਓ, ਸ਼ੂਗਰ ਚੈੱਕ ਕਰ ਦਿਓ। ਸਾਡੇ ਕੋਲ ਹੈ ਹੀ ਨਹੀਂ ਇੰਸਟਰੂਮੈਂਟ, ਆਪਾਂ ਕਿੱਥੋਂ ਚੈੱਕ ਕਰ ਦਾਂਗੇ? ਸਭ ਕੁਝ ਤੇ ਚੋਰੀ ਕਰਕੇ ਲੈ ਗਏ ਆ। ਹੁਣ ਨਾ ਆਪਾਂ ਪੇਸ਼ੈਂਟ ਨੂੰ ਹੱਥ ਮਤਲਬ ਕਿ ਸਲਿੱਪ ਦੇ ਰਹੇ ਹਾਂ ਕੋਈ, ਠੀਕ ਹੈ, ਉਹਨਾਂ ਨੂੰ ਇੱਦਾਂ ਹੀ ਹੱਥ ਨਾਲ ਲੈ ਕੇ ਦਵਾਈ ਦੇ ਰਹੇ ਹਾਂ ਕਿ ਚਲੋ ਜੀ, ਇਹ ਲਓ, ਪਿੱਛੋਂ ਲੈ ਲਓ ਜਾ ਕੇ ਜੀ ਫਾਰਮੇਸੀ ਚੋਂ। ਫਿਰ ਇਸ ਕਰਕੇ ਫਿਰ ਸਾਨੂੰ ਵੀ ਬੜੀ ਪ੍ਰੋਬਲਮਸ ਆ ਰਹੀਆਂ। ਪੇਸ਼ੈਂਟ ਨੂੰ ਪੇਸ਼ੈਂਟ ਨੂੰ ਵੀ ਫੇਸ ਕਰਨਾ ਪੈਂਦਾ ਕਿ ਚਲੋ ਆਪਾਂ ਹੁਣ ਉਹਨਾਂ ਨੂੰ ਸੁਵਿਧਾ ਦੇਣ ਲਈ ਬੈਠੇ ਹਾਂ, ਅਗਰ ਉਹਨਾਂ ਦਾ ਆਪਾਂ ਬੀਪੀ ਨਹੀਂ ਚੈੱਕ ਕਰ ਰਹੇ, ਸ਼ੂਗਰ ਨਹੀਂ ਚੈੱਕ ਕਰ ਰਹੇ, ਤੇ ਫਿਰ ਦਵਾਈ ਕੀ ਦੇਵਾਂਗੇ ਉਹਨਾਂ ਨੂੰ?
ਮਰੀਜ਼ਾਂ ਨੂੰ ਮਰੀਜ਼ਾਂ ਨੂੰ
ਮੈਂ doctor Maninder Singh, incharge nodal officer, Ayushman Arogya Kendra Rambagh. Basically ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਵਾਰਦਾਤਾਂ ਨੇ ਇੱਥੇ ਪਿਛਲੇ ਛੇ ਮਹੀਨੇ ਸਾਲ ਤੋਂ ਹੋ ਰਹੀਆਂ ਨੇ, ਬਟ ਪਿਛਲੇ ਮੰਥ ਤੋਂ ਇਹ ਜਿਹੜੀਆਂ ਨੇ ਚੋਰੀਆਂ ਦੀ ਜਿਹੜੀ ਗਿਣਤੀ ਆ, ਉਹ ਵੱਧ ਕੇ ਚਾਰ ਤੋਂ ਪੰਜ ਵਾਰੀ ਇੱਥੇ ਹੋ ਚੁੱਕੀ ਹੈ ਲਗਾਤਾਰ ਇੱਕ ਮਹੀਨੇ ਦੇ ਵਿੱਚ ਹੀ। ਅਤੇ ਜਿਸ ਦੇ ਵਿੱਚ ਜਿਹੜੇ ਮੇਰੇ ਇੱਥੋਂ ਦੇ medical officer on duty doctor Sameer ਨੇ, ਇਹਨਾਂ ਦਾ ਬਾਈਕ ਅਤੇ ਇੱਥੋਂ ਦੇ ਜਿੰਨੇ ਵੀ ਏਅਰ ਕੰਡੀਸ਼ਨਰ ਨੇ, ਏਸੀ, ਪ੍ਰਿੰਟਰ ਅਤੇ ਹੋਰ ਵੀ ਜਿਹੜੀਆਂ ਜ਼ਰੂਰੀ ਵਸਤੂਆਂ ਨੇ ਜਿਹੜੀਆਂ ਅਸੀਂ ਪੇਸ਼ੈਂਟ ਦੇ ਰਿਲੇਟਿਡ ਇੱਥੇ ਯੂਜ਼ ਕਰਦੇ ਹਾਂ, ਸਭ ਚੋਰੀ ਹੋ ਚੁੱਕੀਆਂ ਨੇ, ਜਿਨ੍ਹਾਂ ਦੀ ਵਾਰ-ਵਾਰ ਅਸੀਂ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਨੂੰ, ਸਿਵਲ ਸਰਜਨ ਦਫ਼ਤਰ ਅਤੇ ਐਸ ਐਚ ਓ ਰਾਮਬਾਗ, ਜਿਹੜੇ ਪੁਲਿਸ ਸਟੇਸ਼ਨ ਏ ਡਿਵੀਜ਼ਨ ਨੇ, ਉਹਨਾਂ ਨੂੰ ਦੇ ਚੁੱਕੇ ਹਾਂ।
ਰਾਮਬਾਗ ਦੇ ਵਿੱਚ ਇੱਕ ਚੋਰੀ ਹੋਈ ਡਿਸਪੈਂਸਰੀ ਦੇ ਉੱਤੇ, ਕੀ ਮਸਲਾ ਹੈ?
ਕੀ ਹੈ ਸਾਰਾ ਮੈਟਰ?
ਇਹ ਆਯੁਸ਼ਮਾਨ ਜਿਹੜਾ ਹੈਗਾ ਨੇ ਆਪਣੇ ਮੈਡੀਕਲ ਸਰਕਾਰ ਵੱਲੋਂ ਜਿਹੜੇ ਖੋਲ੍ਹੇ ਗਏ ਨੇ, ਉਹਨਾਂ ਦੇ ਵਿੱਚ ਕੰਪਲੇਂਟ ਅੱਜ ਆਈ ਹੈ ਮੇਰੇ ਕੋਲੇ ਕਿ ਦੋ ਪੱਖੇ, ਉਹਦਾ ਦਰਵਾਜ਼ਾ ਤੋੜ ਕੇ, ਅੱਗੇ ਲੱਗਾ ਸੀ ਸ਼ੀਸ਼ੇ ਵਾਲਾ ਦਰਵਾਜ਼ਾ, ਉਹਦਾ ਸ਼ੀਸ਼ੇ ਨੂੰ ਤੋੜ ਕੇ ਉੱਪਰੋਂ ਸੀਲਿੰਗ ਫੈਨ ਜਿਹੜੇ ਹੁੰਦੇ ਨੇ, ਉਹ ਉੱਪਰੋਂ ਨਟ ਵਗੈਰਾ ਖੋਲ੍ਹ ਕੇ ਤੇ ਚੋਰੀ ਕਰਕੇ ਲੈ ਗਏ।
ਸਰ, ਕਿੰਨੇ ਕੁ ਲੋਕਾਂ ਦੇ ਖਿਲਾਫ ਦਿੱਤੀ ਗਈ ਕੰਪਲੇਂਟ? ਕਿੰਨੇ ਕੁ ਲੋਕ ਦਾਖਲ ਹੋਏ ਸੀ ਅੰਦਰ?
ਪਤਾ ਲੱਗਾ ਕੁਝ?
ਜੀ ਫਿਰ ਹਾਲ ਤੇ ਮੈਨੂੰ ਕੋਈ ਆਈ ਆ ਤੇ ਮੈਂ ਜਾ ਕੇ ਹੁਣ ਮੌਕਾ ਦੇਖਾਂਗਾ, ਉਸ ਤੋਂ ਬਾਅਦ ਫਿਰ ਜੋ ਵੀ ਜੋ ਕਾਨੂੰਨੀ ਕਾਰਵਾਈ ਦਾਇਰੇ ਵਿੱਚ ਹੋਏਗੀ, ਉਸ ਹਿਸਾਬ ਨਾਲ।
ਸਰ, ਉਹਨਾਂ ਵੱਲੋਂ ਕਿਹਾ ਗਿਆ ਕਿ ਪਹਿਲਾਂ ਵੀ ਛੇ ਵਾਰੀ ਚੋਰੀਆਂ ਹੋ ਗਈਆਂ ਰਾਮਬਾਗ ਦੇ ਵਿੱਚ, ਉਹਨਾਂ ਨੇ ਕੰਪਲੇਂਟ ਦਿੱਤੀ ਪਰ ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਕੋਈ ਅਰੈਸਟ ਨਹੀਂ ਪਈ, ਕੋਈ ਸਮਾਨ ਦੀ ਰਿਕਵਰੀ ਨਹੀਂ ਹੋਈ ਹੁਣ ਤੱਕ।
ਪਰਚਾ ਦਰਜ ਨਹੀਂ ਹੋਇਆ।
ਨਹੀਂ, ਇਹ ਜਿਹੜੀਆਂ ਚੋਰੀਆਂ ਤੇ ਅਲੱਗ-ਅਲੱਗ ਸਮੇਂ ਤੋਂ ਹੋਈਆਂ ਹੋਣੀਆਂ। ਮੇਰੇ ਕੋਲ ਤਾਂ ਇਹ ਪਹਿਲੀ ਜਿਹੜੀ ਆਪਣਾ ਕੰਪਲੇਂਟ ਆਈ ਹੈ ਤੇ ਐਸਐਚਓ ਸਾਹਿਬ ਦੇ ਵੀ ਨੋਟਿਸ ਦੇ ਵਿੱਚ ਲਿਆਵਾਂਗਾ, ਆਲਰੇਡੀ ਹੋਵੇਗਾ। ਸਾਡੀ ਆਲਰੇਡੀ ਗਸ਼ਤ ਵੀ ਉੱਥੇ ਚੱਲਦੀ ਰਹਿੰਦੀ ਰਾਤ ਨੂੰ। ਜਿਵੇਂ ਅੱਜ ਮੈਂ ਡਿਊਟੀ ਆਫੀਸਰ ਹਾਂ, ਰਾਤ ਨੂੰ ਅਸੀਂ ਬਾਰਾਂ ਕੁ ਦੋ ਵਜੇ ਤੱਕ ਇੱਦਾਂ ਸਾਰੇ ਇਲਾਕੇ ਵਿੱਚ ਚੱਕਰ ਲਗਾਉਂਦੇ ਰਹਿੰਦੇ ਹਾਂ। ਬਾਕੀ ਦੇਖਦੇ ਨੇ ਜਾ ਕੇ ਮੌਕੇ ਤੇ, ਜੋ ਵੀ ਹੈਗਾ, ਫਿਰ ਜਿਹੜੀ ਗੱਲ ਸਾਹਮਣੇ ਉਹ ਫਿਰ ਦੇਖ ਲੈਂਦੇ।